ਰਾਣਾ ਠੱਠੇ ਵਾਲਾ ਆ ਗਿਆ ਤੇ ਬੋਲ ਭਰਾ ਦੇ ਹੋਣਗੇ।
ਆਓ ਦੇਖਾਂਗੇ ਸਾਹਮਣੇ ਰਾਣਾ ਵੀ ਬਾਹਲਾ ਤਗੜਾ, ਚਿਹਰਾ ਵੀ ਬਾਹਲਾ ਤਗੜਾ, ਵੱਡਾ ਨਾਮ ਹੈ ਕਬੱਡੀ ਦੀ ਦੁਨੀਆ ਵਿੱਚ ਠੱਠੇ ਪਿੰਡ ਦਾ ਮੇਰੇ ਵੀਰੋ। ਆਹ ਦੇਖਾਂਗੇ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਠੱਠਾ ਪਿੰਡ ਹੈ ਜ਼ਿਲ੍ਹੇ ਗੁਰਦਾਸਪੁਰ ਦਾ, ਕਹਿੰਦੇ ਟੌਪਰ ਖਿਡਾਰੀਆਂ ਦਾ ਪਿੰਡ ਹੈ। ਪਰ ਆਹ ਦੇਖਾਂਗੇ ਸਾਹਮਣੇ ਮੁੰਡਾ ਸੰਤੂ ਨੰਗਲੀਆ ਫੇਰ ਵਾਪਸੀ ਕੀਤੀ ਹੈ, ਕਹਿੰਦੇ ਟੌਪ ਟੌਪ ਦੇ ਜੱਫੇ ਲਾਉਂਦਾ ਹੈ, ਸਿਰੇ ਸਿਰੇ ਦੇ ਜੱਫੇ ਲਾਉਂਦਾ ਹੈ। ਪਰ ਕਹਿੰਦੇ ਰਾਣਾ ਠੱਠੇ ਪਿੰਡ ਦਾ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ।
ਗੱਗੋ ਬੂਹਾ ਪਿੰਡ ਹੈ, ਬਾਬਾ ਵੀਰ ਸਿੰਘ ਜੀਆਂ ਦੀ ਜਨਮ ਭੂਮੀ ਹੈ। ਆ ਗੱਗੋ ਬੂਹੇ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਦੁੱਲਾ ਕਬੱਡੀ ਪਾ ਰਿਹਾ। ਆ ਨਾਗ ਹੋ ਜਾ ਮੂਹਰੇ, ਪਰ ਇਧਰਲੇ ਪਾਸੇ ਕਾਲਾ ਨਾਗ।
ਡਾਲੇ ਕੇ ਵਾਲਾ, ਡਾਲੇ ਕੇ ਵਾਲਾ ਬਾਹਲੀ ਦੂਰ ਤੋਂ ਸੱਦਿਆ ਅੱਜ ਦੇ ਮੇਲੇ ਤੇ ਲਖਨ ਟੰਡਿਆਲੇ ਨੇ। ਪਰ ਕਹਿੰਦੇ ਗੱਗੋ ਬੂਆ ਪਿੰਡ ਆਇਆ, ਉਹ ਦੇਖਾਂਗੇ ਨਿਸ਼ਾਨ ਢਿੱਲੋਂ ਦਾ, ਜਿਹਦਾ ਬੈਰੀਗੇਡ ਲੱਗਿਆ ਹੈ, ਉਹਦੇ ਪਿੰਡ ਦਾ ਮੁੰਡਾ ਸਿਰੇ ਦਾ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਆਓ ਕਹਿੰਦੇ ਮੀਰਾ ਕੋਟ ਵਾਲਾ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਮੈਚ ਸਿਰੇ ਦਾ ਹੈ। ਆਹ ਕਹਿੰਦੇ ਰਾਣਾ ਹੈ ਮੇਰੇ ਵੀਰੋ ਠੱਠੇ ਪਿੰਡ ਵਾਲਾ। ਲੈ ਵੀ ਡਾਕਟਰ ਹੈ ਇਰਾਦਾ ਆਹ ਜੱਫਾ ਲਾਉਣ ਦਾ ਰਾਣਾ ਤੇ ਡਾਕਟਰ ਹੈ ਮੇਰੇ ਵੀਰੋ ਮਿਆਦੀਆਂ ਪਿੰਡ ਵਾਲਾ। ਬਾਬੇ ਬਲਦੇਵ ਸਿੰਘ ਨੂੰ ਮਾਣ ਹੈ ਆਪਣੇ ਚੇਲੇ ਤੇ, ਕਿਉਂਕਿ ਵੱਡੇ ਮੱਲ ਨੇ।
ਇਸ ਖਿਡਾਰੀ ਦੀ ਪੰਜਾਬ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਮੰਗ ਰਹਿੰਦੀ ਹੈ, ਕਿਉਂਕਿ ਚੱਕੀ ਖਿਡਾਰੀ ਵਧੀਆ, ਇਹ ਜ਼ਬਾਨ ਦਾ ਵੀ ਪੱਕਾ ਖਿਡਾਰੀ ਹੈ। ਆ ਖੇਡ ਦੇ ਮੈਦਾਨ ਦੇ ਵਿੱਚ ਦੁੱਲਾ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਦੁੱਲੇ ਨੂੰ ਕੌਣ ਠੱਲਦਾ। ਆਹ ਉੱਠੋ ਨਾਗ, ਉੱਠੋ ਨਾਗ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਰਾਣੇ ਦੀ ਕਬੱਡੀ ਤੇ ਲਖਬੀਰ ਕਰਦੇ ਸਿਫਤਾਂ।
ਆਓ ਦੇਖਾਂਗੇ ਸਾਹਮਣੇ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਹੈ। ਚਾਰ ਮੱਲ ਤਿਆਰ ਬਰ ਤਿਆਰ ਨੇ, ਕੌਣ ਬੱਲੇ ਬੱਲੇ ਕਰਵਾਵੇਗਾ ਖੇਡ ਦੇ ਮੈਦਾਨ ਦੇ ਵਿੱਚ? ਦੇਖਾਂਗੇ ਸਾਹਮਣੇ ਰਾਣਾ। ਵਾਹ ਵੇ ਰਾਣਿਆ, ਕਮਾਲ ਕਰ ਦਿੱਤੀ ਹੈ। ਮੁੰਡਾ ਕਹਿੰਦੇ ਰਾਣਾ ਠੱਠੇ ਪਿੰਡ ਵਾਲਾ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਸਾਰੇ NRI ਭਰਾਵਾਂ ਦਾ।
ਤਿਆਰ ਹੈ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਲੋਧੀ ਆ, ਦੂਜੇ ਪਾਸੇ ਚੱਕੀ ਆ। ਦੋਨਾਂ ਕੰਨੀਆਂ ਦੇ ਮੈਂ ਦੇਖਦਾ, ਦੋਨੇ ਕਹਿੰਦੇ ਟੌਪ ਦੇ ਮੱਲ ਹੈ। ਉੱਠੋ ਚੱਕੀ, ਉੱਠੋ ਚੱਕੀ, ਉੱਠੋ ਚੱਕੀ, ਚੱਕੀ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਲੈ ਵੀ ਰਾਣਿਆ ਕਮਾਲ ਕਰੀ ਤੁਰਿਆ ਆਉਣਾ। ਅਗਲੀ ਕਬੱਡੀ ਰਾਣੇ ਦੇ ਹਿੱਸੇ ਆ ਗਈ।
ਹੋ ਰਾਣੇ ਦੇ ਹਿੱਸੇ ਆ ਗਈ ਆ। ਰਾਣਾ ਠੱਠੇ ਪਿੰਡ ਵਾਲਾ, ਇਹ ਸ਼ਮਸ਼ੇਰ ਸਿੰਘ ਠੱਠੇ ਦੇ ਪਿੰਡ ਦਾ ਕਹਿੰਦੇ ਮੁੰਡਾ ਰਾਣਾ ਠੱਠੇ ਵਾਲਾ, ਸ਼ੇਰੇ ਵੀਰ ਦਾ ਕਹਿੰਦੇ ਵੀਰ ਕਬੱਡੀ ਪਾਉਂਦਾ ਖੇਡ ਮੈਦਾਨ ਦੇ ਵਿੱਚ। ਕਹਿੰਦੇ ਤਿੰਨ ਠੱਠੇ ਆ ਰਮਨ ਵੀਰ ਪੰਜਾਬ ਦੇ ਵਿੱਚ, ਤਿੰਨੇ ਮਾਝੇ ਦੇ ਵਿੱਚ ਤੇ ਤਿੰਨੇ ਕਹਿੰਦੇ ਤਿੰਨਾਂ ਸ਼ਹਿਰਾਂ ਦੇ ਵਿੱਚ। ਇੱਕ ਠੱਠਾ ਕਹਿੰਦੇ ਸ਼ਮਸ਼ੇਰ ਵੀਰ ਦਾ ਠੱਠਾ ਪਿੰਡ ਆ। ਫਤਿਹਗੜ੍ਹ ਸ਼ੁਕਰਚੱਕ ਵੱਲੋਂ ਕਹਿੰਦੇ ਤਾਬੇ ਦੀ ਕਬੱਡੀ ਤੇ 500 ਦਿੱਤਾ ਜਾਣਾ ਹੈ। ਉਸਤਾਦਾ ਫੇਰ ਕਬੱਡੀ ਖੇਡ ਮੈਦਾਨ ਦੇ ਵਿੱਚ ਰਾਣੇ ਦੀ ਪੈ ਗਈ ਹੈ।
ਰਾਣੇ ਦੀ ਕਬੱਡੀ ਪੈ ਗਈ। ਇਧਰ ਇੱਕ ਵੀਰ ਦੌੜਦਾ ਆ ਰਿਹਾ ਗਰਾਊਂਡ ਦੇ ਵਿੱਚ, ਇਹ ਲੰਮੇ ਸਮੇਂ ਤੋਂ ਦੌੜ ਲਾ ਰਿਹਾ, ਬੇਨਤੀ ਹੈ ਵੀ ਰੁਕ ਜਾ, ਕਿਉਂਕਿ ਇਹ 32 ਕਿਲੋਮੀਟਰ ਤੱਕ ਦੀ ਦੌੜ ਲਾਉਣ ਦਾ ਦਮ ਰੱਖਦਾ ਹੈ। ਇਹ ਉਮਰ ਛੋਟੀ ਹੈ ਇਹਦਾ ਮੁੰਡੇ ਦਾ, ਸਾਰਿਆਂ ਨੇ ਸਨਮਾਨ ਵੀ ਕਰਨਾ ਹੈ। ਗਰਮੀ ਬਹੁਤ ਹੈ ਬਾਊ, ਕੋਈ ਗੱਲ ਨਹੀਂ, ਰੁਕ ਜਾ, ਕਿਉਂਕਿ ਬਹੁਤ ਟਾਪ ਦੇ ਪੁਆਇੰਟ ਦਾ ਵਾਧਾ ਆ ਗਿਆ। ਕੱਲ ਨੂੰ 31 ਮਾਰਚ ਹੈ, ਵੱਡਾ ਕਬੱਡੀ ਕੱਪ ਹੋਵੇਗਾ ਚੱਬੇ ਦੀ ਧਰਤੀ ਸ਼ਹੀਦ ਬਾਬਾ ਨੋਹ ਸਿੰਘ ਜੀਆਂ ਦੇ ਸਥਾਨਾਂ ਦੇ ਉੱਪਰ, ਜਿੱਥੇ ਕੱਲ ਨੂੰ ਦੁਨੀਆ ਦੇ ਸਟਾਰ ਖੇਡਣੇ ਹੈ। ਮਹਾਂਪੁਰਸ਼ਾਂ ਦੀ ਬਰਸੀ ਸਮਾਗਮ ਹੈ ਤੇ ਵੱਡਾ ਕਬੱਡੀ ਕੱਪ ਕੱਲ ਨੂੰ ਹੋਵੇਗਾ ਚੱਬੇ ਦੀ ਧਰਤੀ। ਅੱਜ ਦਾ ਮੇਲਾ ਜਹਾਂਗੀਰ ਦਾ। ਆ ਰਾਣਾ ਕਹਿੰਦੇ ਕਮਾਲ ਦੀਆਂ ਕੌਡੀਆਂ ਪਾਈ ਜਾਂਦਾ ਹੈ ਮੁੰਡਾ, ਟਾਪ ਟਾਪ ਦੀਆਂ ਰੇਡਾਂ ਪਾਈ ਜਾਂਦਾ ਹੈ।
ਸੇਵਕ ਸਿੰਘ ਕੰਦੋਵਾਲੀਆ ਕਹਿੰਦੇ ਹੁਣ ਆਪਣੇ ਖਾਤੇ ਦੇ ਵਿੱਚ ਵੱਡੇ ਨੰਬਰ ਦਾ ਵਾਧਾ ਕਰ ਦਿੱਤਾ ਰਾਣਾ ਠੱਠੇ ਪਿੰਡ ਵਾਲਾ, ਫਤਿਹਗੜ੍ਹ ਚੂੜੀਆਂ ਦੇ ਕੋਲ ਕਰਕੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਰਾਣੇ ਦੇ ਕਬੱਡੀ ਪੈ ਚੁੱਕੀ ਹੈ ਫਤਿਹਗੜ੍ਹ ਚੂੜੀਆਂ ਦੇ ਕੋਲ ਕਰਕੇ। ਇਸ ਮੁੰਡੇ ਦਾ ਠੱਠਾ ਪਿੰਡ ਹੈ, ਸ਼ਮਸ਼ੇਰ ਸਿੰਘ ਠੱਠਾ ਮਾਂ ਖੇਡ ਕਬੱਡੀ ਦਾ ਵਧੀਆ ਬੁਲਾਰਾ ਹੈ। ਉਹਦਾ ਵੀਰ ਕਹਿੰਦੇ ਕਬੱਡੀ ਪਾ ਕੇ ਵਾਪਸ ਮੁੜਿਆ। ਅਗਲੀ ਕਬੱਡੀ ਪਾਉਣ ਵਾਸਤੇ ਲਵ ਹੈ ਬਲੇਰਾਂ ਵਾਲਾ।
ਰਾਣਾ ਠੱਠੇ ਵਾਲਾ ਆ ਗਿਆ ਤੇ ਬੋਲ ਭਰਾ ਦੇ ਹੋਣਗੇ।
ਆਓ ਦੇਖਾਂਗੇ ਸਾਹਮਣੇ ਰਾਣਾ ਵੀ ਬਾਹਲਾ ਤਗੜਾ, ਚਿਹਰਾ ਵੀ ਬਾਹਲਾ ਤਗੜਾ, ਵੱਡਾ ਨਾਮ ਹੈ ਕਬੱਡੀ ਦੀ ਦੁਨੀਆ ਵਿੱਚ ਠੱਠੇ ਪਿੰਡ ਦਾ ਮੇਰੇ ਵੀਰਿਓ। ਆਹ ਦੇਖਾਂਗੇ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਠੱਠਾ ਪਿੰਡ ਹੈ ਜ਼ਿਲ੍ਹੇ ਗੁਰਦਾਸਪੁਰ ਦਾ, ਕਹਿੰਦੇ ਟੌਪਰ ਖਿਡਾਰੀਆਂ ਦਾ ਪਿੰਡ ਹੈ। ਪਰ ਆਹ ਦੇਖਾਂਗੇ ਸਾਹਮਣੇ ਮੁੰਡਾ ਸੰਤੂ ਨੰਗਲੀਆ ਫੇਰ ਵਾਪਸੀ ਕੀਤੀ ਹੈ, ਕਹਿੰਦੇ ਟੌਪ ਟੌਪ ਦੇ ਜੱਫੇ ਲਾਉਂਦਾ ਹੈ, ਸਿਰੇ ਸਿਰੇ ਦੇ ਜੱਫੇ ਲਾਉਂਦਾ ਹੈ। ਪਰ ਕਹਿੰਦੇ ਰਾਣਾ ਠੱਠੇ ਪਿੰਡ ਦਾ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ।
ਗੱਗੋ ਬੂਹਾ ਪਿੰਡ ਹੈ, ਬਾਬਾ ਵੀਰ ਸਿੰਘ ਜੀਆਂ ਦੀ ਜਨਮ ਭੂਮੀ ਹੈ। ਆ ਗੱਗੋ ਬੂਹੇ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਦੁੱਲਾ ਕਬੱਡੀ ਪਾ ਰਿਹਾ। ਆ ਨਾਗ ਹੋ ਜਾ ਮੂਹਰੇ, ਪਰ ਇਧਰਲੇ ਪਾਸੇ ਕਾਲਾ ਨਾਗ।
ਡਾਲੇ ਕੇ ਵਾਲਾ, ਡਾਲੇ ਕੇ ਵਾਲਾ ਬਾਹਲੀ ਦੂਰ ਤੋਂ ਸੱਦਿਆ ਅੱਜ ਦੇ ਮੇਲੇ ਤੇ ਲਖਨ ਟੰਡਿਆਲੇ ਨੇ। ਪਰ ਕਹਿੰਦੇ ਗੱਗੋ ਬੂਆ ਪਿੰਡ ਆਇਆ, ਉਹ ਦੇਖਾਂਗੇ ਨਿਸ਼ਾਨ ਢਿੱਲੋਂ ਦਾ, ਜਿਹਦਾ ਬੈਰੀਗੇਡ ਲੱਗਿਆ ਹੋਇਆ, ਉਹਦੇ ਪਿੰਡ ਦਾ ਮੁੰਡਾ ਸਿਰੇ ਦਾ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਆਓ ਕਹਿੰਦੇ ਮੀਰਾ ਕੋਟ ਵਾਲਾ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਮੈਚ ਸਿਰੇ ਦਾ ਹੈ। ਆਹ ਕਹਿੰਦੇ ਰਾਣਾ ਹੈ ਮੇਰੇ ਵੀਰੋ ਠੱਠੇ ਪਿੰਡ ਵਾਲਾ। ਲੈ ਵੀ ਡਾਕਟਰ ਹੈ ਇਰਾਦਾ ਆਹ ਜੱਫਾ ਲਾਉਣ ਦਾ ਰਾਣਾ ਤੇ ਡਾਕਟਰ ਹੈ ਮੇਰੇ ਵੀਰੋ ਮਿਆਦੀਆਂ ਪਿੰਡ ਵਾਲਾ। ਬਾਬੇ ਬਲਦੇਵ ਸਿੰਘ ਨੂੰ ਮਾਣ ਹੈ ਆਪਣੇ ਚੇਲੇ ਤੇ, ਕਿਉਂਕਿ ਵੱਡੇ ਮੱਲ ਨੇ।
ਇਸ ਖਿਡਾਰੀ ਦੀ ਪੰਜਾਬ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਮੰਗ ਰਹਿੰਦੀ ਹੈ, ਕਿਉਂਕਿ ਚੱਕੀ ਖਿਡਾਰੀ ਵਧੀਆ, ਇਹ ਜ਼ਬਾਨ ਦਾ ਵੀ ਪੱਕਾ ਖਿਡਾਰੀ ਹੈ। ਆ ਖੇਡ ਦੇ ਮੈਦਾਨ ਦੇ ਵਿੱਚ ਦੁੱਲਾ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਦੁੱਲੇ ਨੂੰ ਕੌਣ ਠੱਲਦਾ। ਆਹ ਉੱਠੋ ਨਾਗ, ਉੱਠੋ ਨਾਗ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਰਾਣੇ ਦੀ ਕਬੱਡੀ ਤੇ ਲਖਬੀਰ ਕਰਦੇ ਸਿਫਤਾਂ।
ਆਓ ਦੇਖਾਂਗੇ ਸਾਹਮਣੇ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਹੈ। ਚਾਰ ਮੱਲ ਤਿਆਰ ਬਰ ਤਿਆਰ ਨੇ, ਕੌਣ ਬੱਲੇ ਬੱਲੇ ਕਰਵਾਵੇਗਾ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ ਸਾਹਮਣੇ ਰਾਣਾ ਵਾਹ ਵੇ ਰਾਣਿਆ, ਕਮਾਲ ਕਰ ਦਿੱਤੀ ਹੈ। ਮੁੰਡਾ ਕਹਿੰਦੇ ਰਾਣਾ ਠੱਠੇ ਪਿੰਡ ਵਾਲਾ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਾਰੇ NRI ਭਰਾਵਾਂ ਦਾ।
ਤਿਆਰ ਹੈ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਲੋਧੀ ਆ, ਦੂਜੇ ਪਾਸੇ ਚੱਕੀ ਆ। ਦੋਨਾਂ ਕੰਨੀਆਂ ਦੇ ਮੈਂ ਦੇਖਦਾ, ਦੋਨੇ ਕਹਿੰਦੇ ਟੌਪ ਦੇ ਮੱਲ ਹੈ। ਉੱਠੋ ਚੱਕੀ, ਉੱਠੋ ਚੱਕੀ, ਉੱਠੋ ਚੱਕੀ, ਚੱਕੀ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਲੈ ਵੀ ਰਾਣਿਆ ਕਮਾਲ ਕਰੀ ਤੁਰਿਆ ਆਉਣਾ। ਅਗਲੀ ਕਬੱਡੀ ਰਾਣੇ ਦੇ ਹਿੱਸੇ ਆ ਗਈ ਹੈ।
ਹੋ ਰਾਣੇ ਦੇ ਹਿੱਸੇ ਆ ਗਈ ਹੈ। ਰਾਣਾ ਠੱਠੇ ਪਿੰਡ ਵਾਲਾ, ਇਹ ਸ਼ਮਸ਼ੇਰ ਸਿੰਘ ਠੱਠੇ ਦੇ ਪਿੰਡ ਦਾ ਕਹਿੰਦੇ ਮੁੰਡਾ ਰਾਣਾ ਠੱਠੇ ਵਾਲਾ, ਸ਼ੇਰੇ ਵੀਰ ਦਾ ਕਹਿੰਦੇ ਵੀਰ ਕਬੱਡੀ ਪਾਉਂਦਾ ਖੇਡ ਮੈਦਾਨ ਦੇ ਵਿੱਚ। ਕਹਿੰਦੇ ਤਿੰਨ ਠੱਠੇ ਆ ਰਮਨ ਵੀਰ ਪੰਜਾਬ ਦੇ ਵਿੱਚ, ਤਿੰਨੇ ਮਾਝੇ ਦੇ ਵਿੱਚ ਤੇ ਤਿੰਨੇ ਕਹਿੰਦੇ ਤਿੰਨਾਂ ਸ਼ਹਿਰਾਂ ਦੇ ਵਿੱਚ। ਇੱਕ ਠੱਠਾ ਕਹਿੰਦੇ ਸ਼ਮਸ਼ੇਰ ਵੀਰ ਦਾ ਠੱਠਾ ਪਿੰਡ ਆ। ਫਤਿਹਗੜ੍ਹ ਸ਼ੁਕਰਚੱਕ ਵੱਲੋਂ ਕਹਿੰਦੇ ਤਾਬੇ ਦੀ ਕਬੱਡੀ ਤੇ 500 ਦਿੱਤਾ ਜਾਣਾ। ਉਸਤਾਦਾ ਫੇਰ ਕਬੱਡੀ ਖੇਡ ਮੈਦਾਨ ਦੇ ਵਿੱਚ ਰਾਣੇ ਦੀ ਪੈ ਗਈ ਹੈ।
ਲਾ ਰਾਣੇ ਦੀ ਕਬੱਡੀ ਪੈ ਗਈ। ਇਧਰ ਇੱਕ ਵੀਰ ਦੌੜਦਾ ਆ ਰਿਹਾ ਗਰਾਊਂਡ ਦੇ ਵਿੱਚ, ਇਹ ਲੰਮੇ ਸਮੇਂ ਤੋਂ ਦੌੜਦਾ ਆ ਰਿਹਾ। ਬੇਨਤੀ ਹੈ ਵੀ ਰੁਕ ਜਾ, ਕਿਉਂਕਿ ਇਹ 32 ਕਿਲੋਮੀਟਰ ਤੱਕ ਦੀ ਦੌੜ ਲਾਉਣ ਦਾ ਦਮ ਰੱਖਦਾ ਹੈ। ਇਹ ਉਮਰ ਛੋਟੀ ਹੈ ਇਹਦਾ ਮੁੰਡੇ ਦਾ, ਸਾਰਿਆਂ ਨੇ ਸਨਮਾਨ ਵੀ ਕਰਨਾ ਹੈ। ਗਰਮੀ ਬਹੁਤ ਆ ਬਾਊ, ਕੋਈ ਗੱਲ ਨਹੀਂ, ਰੁਕ ਜਾ, ਕਿਉਂਕਿ ਬਹੁਤ ਟਾਪ ਦੇ ਪੁਆਇੰਟ ਦਾ ਵਾਧਾ ਆ ਗਿਆ। ਕੱਲ ਨੂੰ 31 ਮਾਰਚ ਹੈ, ਵੱਡਾ ਕਬੱਡੀ ਕੱਪ ਹੋਵੇਗਾ ਚੱਬੇ ਦੀ ਧਰਤੀ ਸ਼ਹੀਦ ਬਾਬਾ ਨੋਹ ਸਿੰਘ ਜੀ ਦੇ ਸਥਾਨਾਂ ਦੇ ਉੱਪਰ, ਜਿੱਥੇ ਕੱਲ ਨੂੰ ਦੁਨੀਆ ਦੇ ਸਟਾਰ ਖੇਡਣੇ ਐ। ਮਹਾਂਪੁਰਸ਼ਾਂ ਦੀ ਬਰਸੀ ਸਮਾਗਮ ਹੈ ਤੇ ਵੱਡਾ ਕਬੱਡੀ ਕੱਪ ਕੱਲ ਨੂੰ ਹੋਵੇਗਾ ਚੱਬੇ ਦੀ ਧਰਤੀ। ਅੱਜ ਦਾ ਮੇਲਾ ਜਹਾਂਗੀਰ ਦਾ। ਆ ਰਾਣਾ ਕਹਿੰਦੇ ਕਮਾਲ ਦੀਆਂ ਕੌਡੀਆਂ ਪਾਈ ਜਾਂਦਾ ਹੈ ਮੁੰਡਾ, ਟਾਪ ਟਾਪ ਦੀਆਂ ਰੇਡਾਂ ਪਾਈ ਜਾਂਦਾ ਹੈ।
ਸੇਵਕ ਸਿੰਘ ਕੰਦੋਵਾਲੀਆ ਕਹਿੰਦੇ ਹੁਣ ਆਪਣੇ ਖਾਤੇ ਦੇ ਵਿੱਚ ਵੱਡੇ ਨੰਬਰ ਦਾ ਵਾਧਾ ਕਰ ਦਿੱਤਾ ਰਾਣਾ ਠੱਠੇ ਪਿੰਡ ਵਾਲਾ। ਫਤਿਹਗੜ੍ਹ ਚੂੜੀਆਂ ਦੇ ਕੋਲ ਕਰਕੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਰਾਣੇ ਦੀ ਕਬੱਡੀ ਪੈ ਚੁੱਕੀ ਹੈ ਫਤਿਹਗੜ੍ਹ ਚੂੜੀਆਂ ਦੇ ਕੋਲ ਕਰਕੇ। ਇਸ ਮੁੰਡੇ ਦਾ ਠੱਠਾ ਪਿੰਡ ਹੈ, ਸ਼ਮਸ਼ੇਰ ਸਿੰਘ ਠੱਠਾ ਮਾਂ ਖੇਡ ਕਬੱਡੀ ਦਾ ਵਧੀਆ ਬੁਲਾਰਾ ਹੈ। ਉਹਦਾ ਵੀਰ ਕਹਿੰਦੇ ਕਬੱਡੀ ਪਾ ਕੇ ਵਾਪਸ ਮੁੜਿਆ। ਅਗਲੀ ਕਬੱਡੀ ਪਾਉਣ ਵਾਸਤੇ ਲਵ ਹੈ ਬਲੇਰਾਂ ਵਾਲਾ।
ਰਾਣਾ ਠੱਠੇ ਵਾਲਾ ਆ ਗਿਆ ਤੇ ਬੋਲ ਭਰਾ ਦੇ ਹੋਣਗੇ।
ਆਓ ਦੇਖਾਂਗੇ ਸਾਹਮਣੇ ਰਾਣਾ ਵੀ ਬਾਹਲਾ ਤਗੜਾ, ਚਿਹਰਾ ਵੀ ਬਾਹਲਾ ਤਗੜਾ, ਵੱਡਾ ਨਾਮ ਹੈ ਕਬੱਡੀ ਦੀ ਦੁਨੀਆ ਵਿੱਚ ਠੱਠੇ ਪਿੰਡ ਦਾ ਮੇਰੇ ਵੀਰਿਓ। ਆਹ ਦੇਖਾਂਗੇ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਠੱਠਾ ਪਿੰਡ ਹੈ ਜ਼ਿਲ੍ਹੇ ਗੁਰਦਾਸਪੁਰ ਦਾ, ਕਹਿੰਦੇ ਟੌਪਰ ਖਿਡਾਰੀਆਂ ਦਾ ਪਿੰਡ ਹੈ। ਪਰ ਆਹ ਦੇਖਾਂਗੇ ਸਾਹਮਣੇ ਮੁੰਡਾ ਸੰਤੂ ਨੰਗਲੀਆ ਫੇਰ ਵਾਪਸੀ ਕੀਤੀ ਹੈ। ਕਹਿੰਦੇ ਟੌਪ ਟੌਪ ਦੇ ਜੱਫੇ ਲਾਉਂਦਾ ਹੈ, ਸਿਰੇ ਸਿਰੇ ਦੇ ਜੱਫੇ ਲਾਉਂਦਾ ਹੈ। ਪਰ ਕਹਿੰਦੇ ਰਾਣਾ ਠੱਠੇ ਪਿੰਡ ਦਾ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ।
ਗੱਗੋ ਬੂਹਾ ਪਿੰਡ ਹੈ, ਬਾਬਾ ਵੀਰ ਸਿੰਘ ਜੀਆਂ ਦੀ ਜਨਮ ਭੂਮੀ ਹੈ। ਆ ਗੱਗੋ ਬੂਹੇ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਦੁੱਲਾ ਕਬੱਡੀ ਪਾ ਰਿਹਾ। ਆ ਨਾਗ ਹੋ ਜਾ ਮੂਹਰੇ, ਪਰ ਇਧਰਲੇ ਪਾਸੇ ਕਾਲਾ ਨਾਗ ਹੈ।
ਡਾਲੇ ਕੇ ਵਾਲਾ, ਡਾਲੇ ਕੇ ਵਾਲਾ ਬਾਹਲੀ ਦੂਰ ਤੋਂ ਸੱਦਿਆ ਅੱਜ ਦੇ ਮੇਲੇ ਤੇ ਲਖਨ ਟੰਡਿਆਲੇ ਨੇ। ਪਰ ਕਹਿੰਦੇ ਗੱਗੋ ਬੂਆ ਪਿੰਡ ਆ, ਉਹ ਦੇਖਾਂਗੇ ਨਿਸ਼ਾਨ ਢਿੱਲੋਂ ਦਾ, ਜਿਹਦਾ ਬੈਰੀਗੇਡ ਲੱਗਿਆ ਹੈ, ਉਹਦੇ ਪਿੰਡ ਦਾ ਮੁੰਡਾ ਸਿਰੇ ਦਾ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਆਓ ਕਹਿੰਦੇ ਮੀਰਾ ਕੋਟ ਵਾਲਾ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਮੈਚ ਸਿਰੇ ਦਾ ਹੈ। ਆਹ ਕਹਿੰਦੇ ਰਾਣਾ ਹੈ ਮੇਰੇ ਵੀਰੋ ਠੱਠੇ ਪਿੰਡ ਵਾਲਾ। ਲੈ ਵੀ ਡਾਕਟਰ ਹੈ ਰਾਦਾ, ਆਹ ਜੱਫਾ ਲਾਉਣ ਦਾ ਰਾਣਾ ਤੇ ਡਾਕਟਰ ਹੈ ਮੇਰੇ ਵੀਰੋ ਮਿਆਦੀਆਂ ਪਿੰਡ ਵਾਲਾ। ਬਾਬੇ ਬਲਦੇਵ ਸਿੰਘ ਨੂੰ ਮਾਣ ਹੈ ਆਪਣੇ ਚੇਲੇ ਤੇ, ਕਿਉਂਕਿ ਵੱਡੇ ਮੱਲ ਨੇ।
ਇਸ ਖਿਡਾਰੀ ਦੀ ਪੰਜਾਬ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਮੰਗ ਰਹਿੰਦੀ ਹੈ, ਕਿਉਂਕਿ ਚੱਕੀ ਖਿਡਾਰੀ ਵਧੀਆ, ਇਹ ਜ਼ਬਾਨ ਦਾ ਵੀ ਪੱਕਾ ਖਿਡਾਰੀ ਹੈ। ਆ ਖੇਡ ਦੇ ਮੈਦਾਨ ਦੇ ਵਿੱਚ ਦੁੱਲਾ ਕਬੱਡੀ ਪਾ ਰਿਹਾ ਹੈ। ਹੁਣ ਦੇਖਾਂਗੇ ਦੁੱਲੇ ਨੂੰ ਕੌਣ ਠੱਲਦਾ। ਆਹ ਉੱਠੋ ਨਾਗ, ਉੱਠੋ ਨਾਗ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਰਾਣੇ ਦੀ ਕਬੱਡੀ ਤੇ ਲਖਬੀਰ ਕਰਦੇ ਸਿਫਤਾਂ।
ਆਓ ਦੇਖਾਂਗੇ ਸਾਹਮਣੇ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਹੈ। ਚਾਰ ਮੱਲ ਤਿਆਰ ਬਰ ਤਿਆਰ ਨੇ, ਕੌਣ ਬੱਲੇ ਬੱਲੇ ਕਰਵਾਵੇਗਾ ਖੇਡ ਦੇ ਮੈਦਾਨ ਦੇ ਵਿੱਚ? ਦੇਖਾਂਗੇ ਸਾਹਮਣੇ ਰਾਣਾ। ਵਾਹ ਵੇ ਰਾਣਿਆ, ਕਮਾਲ ਕਰ ਦਿੱਤੀ ਹੈ। ਮੁੰਡਾ ਕਹਿੰਦੇ ਰਾਣਾ ਠੱਠੇ ਪਿੰਡ ਵਾਲਾ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਸਾਰੇ NRI ਭਰਾਵਾਂ ਦਾ।
ਤਿਆਰ ਹੈ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਲੋਧੀ ਆ, ਦੂਜੇ ਪਾਸੇ ਚੱਕੀ ਆ। ਦੋਨਾਂ ਕੰਨੀਆਂ ਦੇ ਮੈਂ ਦੇਖਦਾ, ਦੋਨੇ ਕਹਿੰਦੇ ਟੌਪ ਦੇ ਮੱਲ ਹੈ। ਉੱਠੋ ਚੱਕੀ, ਉੱਠੋ ਚੱਕੀ, ਉੱਠੋ ਚੱਕੀ, ਚੱਕੀ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ।